ਸਰਹੰਦ ਸ਼ਹਿਰ ਦੇ ਵਿੱਚ ਥਾਂ ਥਾਂ ਫੈਲੇ ਕੂੜੇ ਨੇ ਇੱਕ ਵਾਰ ਫੇਰ ਨਗਰ ਕੌਂਸਲ ਦੇ ਉੱਤੇ ਵੱਡੇ ਸਵਾਲ ਜਿਹੜੇ ਕਿ ਉਹ ਖੜੇ ਕੀਤੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ NGT ਨੇ ਹੁਣ ਨਗਰ ਕੌਂਸਲ ਨੂੰ ਫਿਟਕਾਰ ਲਾਈ ਹੈ ਤੇ ਕੂੜਾ ਥਾਂ ਥਾਂ ਤੇ ਫੈਲਾਉਣ ਤੇ ਗੰਦਗੀ ਫੈਲਾਉਣ ਦੇ ਕਰਕੇ ਜਿਹੜਾ ਕਿ ਜੁਰਮਾਨਾ ਵੀ ਜਿਹੜਾ ਕਿ ਉਹ ਕੀਤਾ ਗਿਆ। ਤਾਂ ਇਸ ਦੇ ਵਿੱਚ ਜੋ PBC board, ਜਿਹੜਾ ਕਿ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਵੀ ਇਸ ਦੇ ਵਿੱਚ ਅੜਿੱਕੇ ਦੇ ਵਿੱਚ ਆਇਆ ਤੇ ਉਹਨਾਂ ਦੀ ਹੁਣ ਪੇਸ਼ੀ ਪਈ ਹੈ। ਸਾਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। NGT ਯਾਨੀ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਗੈਰ ਕਾਨੂੰਨੀ ਥਾਵਾਂ ਤੇ ਕੂੜਾ ਸੁੱਟਣ ਦੇ ਮਾਮਲੇ ਦੇ ਵਿੱਚ ਸਰਹੰਦ ਨਗਰ ਕੌਂਸਲ ਨੂੰ ਸਖਤ ਫਿਟਕਾਰ ਜਿਹੜੀ ਕਿ ਉਹ ਲਗਾਈ ਗਈ ਹੈ। ਇਸ ਦੇ ਨਾਲ ਹੀ ਟ੍ਰਿਬਿਊਨਲ ਨੇ ਵਾਤਾਵਰਣ ਦੇ ਨਿਯਮਾਂ ਨੂੰ ਲਾਗੂ ਕਰਨ ਦੇ ਵਿੱਚ ਅਸਫਲ ਰਹਿਣ ਦੇ ਲਈ ਜੋ ਕਿ PPCB ਯਾਨੀ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਵੀ ਨਿਖੇਧੀ ਕੀਤੀ ਹੈ। ਰਿਪੋਰਟਾਂ ਦੇ ਮੁਤਾਬਿਕ ਜੋ ਕਿ ਹੰਸਲਾ ਨਦੀ ਦੇ ਦੋਵੇਂ ਪਾਸੇ ਪੰਜਾਬ ਜਿਹੜਾ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਸਹਿਮਤੀ ਤੋਂ ਬਿਨਾਂ ਕੂੜਾ ਸੁੱਟਿਆ ਜਾ ਰਿਹਾ ਸੀ, ਜੋ ਕਿ ਸੋਲਿਡ ਵੇਸਟ ਮੈਨੇਜਮੈਂਟ ਰੂਲਜ਼ 16 ਦੀ ਸਿੱਧੀ ਉਲੰਘਣਾ ਸੀ। ਤਾਂ ਕਿਸੇ ਦੀ ਵੀ ਸੁਣਵਾਈ ਦੇ ਦੌਰਾਨ ਕੌਂਸਲ ਨੇ ਫਤਿਹਗੜ੍ਹ ਸਾਹਿਬ ਤੇ ਬਸੀ ਪਠਾਣਾ ਖੇਤਰ ਦੇ ਵਿੱਚ ਇੱਕ ਹੋਰ ਨਵੀਂ ਗੈਰ ਕਾਨੂੰਨੀ ਡੰਪਿੰਗ ਸਾਈਟ ਬਣਾ ਲਈ ਸੀ, ਜਿਸ ਦੇ ਲਈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ NOC ਨਹੀਂ ਦਿੱਤੀ ਗਈ ਸੀ। ਰਿਪੋਰਟਾਂ ਦੇ ਮੁਤਾਬਿਕ ਜੋ ਕਿ 2020 ਤੋਂ ਸਤੰਬਰ 2025 ਦੇ ਵਿਚਕਾਰ ਹੋਈਆਂ ਉਲੰਘਣਾ ਦੇ ਲਈ ਨਗਰ ਕੌਂਸਲ ਤੇ 1.23 ਕਰੋੜ ਦਾ ਵਾਤਾਵਰਣ ਮੁਆਵਜ਼ਾ ਜਿਹੜਾ ਕਿ ਜੁਰਮਾਨਾ ਲਗਾਇਆ ਗਿਆ ਹੈ। ਤੇ ਇੱਥੇ ਹੀ ਬਸ ਨਹੀਂ, ਟ੍ਰਿਬਿਊਨਲ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਮੈਂਬਰ ਸਕੱਤਰ ਤੇ ਸਰਹੰਦ ਨਗਰ ਕੌਂਸਲ ਦੇ ਜੋ ਕਾਰਜ ਸਾਧਕ ਅਫਸਰ ਯਾਨੀ ਕਿ EO ਨੂੰ 27 ਅਪ੍ਰੈਲ 2026 ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਵੀ ਦਿੱਤੇ ਨੇ। NGT ਨੇ ਜਿਹੜਾ ਕਿ ਨਗਰ ਕੌਂਸਲ ਦੇ ਦਾਅਵੇ ਨੂੰ ਵੀ ਰੱਦ ਕੀਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ 31 ਮਾਰਚ 2026 ਤੱਕ ਕੂੜਾ ਸਾਫ਼ ਕਰ ਦਿੱਤਾ ਜਾਏਗਾ। ਟ੍ਰਿਬਿਊਨਲ ਅਨੁਸਾਰ ਅਜਿਹੇ ਬਿਆਨਾਂ ਦੇ ਉੱਤੇ ਉਦੋਂ ਤੱਕ ਕੋਈ ਵੀ ਮਤਲਬ ਨਹੀਂ ਜਦੋਂ ਤੱਕ ਜ਼ਮੀਨੀ ਪੱਧਰ ਤੇ ਇਹ ਕਾਰਵਾਈ ਨਹੀਂ ਹੁੰਦੀ। ਸਿਰਫ ਗੱਲਾਂ ਦੇ ਨਾਲ ਜਿਹੜਾ ਕਿ ਹੁਣ ਸਰਨ ਵਾਲਾ ਨਹੀਂ ਹੈ। ਤਾਂ NGT ਇਹ ਕਹਿੰਦਾ ਹੈ ਕਿ ਜਦੋਂ ਤੱਕ ਇਹ ਸਾਰਾ ਕਾਰਜ ਨਹੀਂ ਹੋ ਜਾਂਦਾ, ਉਦੋਂ ਤੱਕ ਜਿਹੜੇ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਤਾਂ ਉਦੋਂ ਤੱਕ ਜਿਹੜੀ ਆ ਪੇਸ਼ੀ ਹੁੰਦੀ ਰਹੇਗੀ, ਕਾਰਵਾਈ ਜਿਹੜੀ ਆ ਉਹ ਨਹੀਂ ਟਲੇਗੀ। ਇਹ ਮਾਮਲਾ ਲੁਧਿਆਣਾ ਦੇ ਇੱਕ NGO public action committee ਯਾਨੀ ਕਿ PAC ਦੇ ਵੱਲੋਂ ਦਾਇਰ ਕੀਤਾ ਗਿਆ ਪਟੀਸ਼ਨ ਦੇ ਵਿੱਚ ਤੋਂ ਬਾਅਦ ਸਾਹਮਣੇ ਆਉਂਦਾ ਹੈ। ਤਾਂ ਜੋ ਕਿ PAC ਦੇ ਮੈਂਬਰ ਜਿਹੜੇ ਨੇ, ਉਹਨਾਂ ਦੇ ਮੁਤਾਬਿਕ ਹੁਕਮ ਪੰਜਾਬ ਦੇ ਵਿੱਚ ਜੋ ਕੂੜਾ ਪ੍ਰਬੰਧਨ ਦੀ ਨਾਕਾਮੀ ਨੂੰ ਦਰਸਾਉਂਦਾ ਹੈ ਤੇ ਕੁਦਰਤੀ ਜਲ ਸਰੋਤਾਂ ਦੀ ਸੁਰੱਖਿਆ ਦੇ ਲਈ ਸਖਤ ਕਦਮ ਚੁੱਕਣ ਦੀ ਲੋੜ ਨੂੰ ਜ਼ੋਰ ਦਿੰਦਾ। ਤਾਂ ਹੁਣ ਸਰਹੰਦ ਦੇ ਵਿੱਚੋਂ ਜੋ ਥਾਂ ਥਾਂ ਤੇ ਕੂੜਾ ਸੁੱਟਾ ਗਿਆ ਹੈ, ਜਾਂ ਫਿਰ ਜੇਕਰ ਗੱਲ ਕਰੀਏ ਤਾਂ ਬਸੀ ਪਠਾਣਾ ਬਾਈਪਾਸ ਦੇ ਉੱਤੇ ਵੀ ਇੱਕ ਆਰਜੀ ਤੌਰ ਤੇ ਜੋ ਕੂੜੇ ਦਾ ਡੰਪ ਬਣਾਇਆ ਗਿਆ ਸੀ ਸਰਹੰਦ ਨਗਰ ਕੌਂਸਲ ਦੇ ਵੱਲੋਂ, ਫਿਰ ਉੱਥੇ ਕੂੜੇ ਦਾ ਸੁੱਟਿਆ ਗਿਆ ਤੇ ਇਹ ਦਿਖਾਉਣ ਦੇ ਲਈ ਕਿ ਜਿਹੜਾ ਕਿ ਸਰਹੰਦ ਦੇ ਵਿੱਚੋਂ ਕੂੜਾ ਜੋ ਨਜਾਇਜ਼ ਸੁੱਟਿਆ ਗਿਆ ਸੀ ਜਾਂ ਫਿਰ ਹੰਸਲਾ ਨਦੀ ਦੇ ਆਲੇ ਦੁਆਲੇ ਸੁੱਟਿਆ ਗਿਆ ਸੀ, ਉਸ ਨੂੰ ਸਾਫ਼ ਕਰਵਾ ਦਿੱਤਾ ਗਿਆ, ਪਰ ਇਹ ਤਲਵਾਰ ਜਿਹੜੀ ਹੈ NGT ਦੀ ਲਗਾਤਾਰ ਲਟਕਦੀ ਵਿਖਾਈ ਦੇ ਰਹੀ ਹੈ। ਤਾਂ ਹੁਣ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਤਾਂ ਹੁਣ ਨੈਸ਼ਨਲ ਜਿਹੜਾ ਕਿ ਟ੍ਰਿਬਿਊਨਲ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਹੰਦ ਨਗਰ ਕੌਂਸਲ ਜਿਹੜਾ ਕਿ ਇਸ ਨੂੰ ਕਿਵੇਂ ਨਜਿੱਠਦਾ ਸਾਹਮਣੇ ਆਏਗਾ।